ਵਡ ਭਾਗ ਜਿਨ੍ਹਾਂ ਦੇ, ਵਡ ਭਾਗ ਜਿਨ੍ਹਾਂ ਦੇ। ਮਹਾਰਾਜ ਕਹਿੰਦੇ ਸਿਰ ਉੱਚੇ ਨੀਵੇਂ ਚਰਨ ਸਿਰ ਪੈਰੀ ਪਾਂਦੇ। ਹੁੰਦਾ ਤੇ ਜੇ ਆਪਾਂ ਮਨੁੱਖੀ ਸਰੀਰ ਵੇਖੀਏ ਤੇ ਸਿਰ ਉੱਚੇ ਥਾਂ ਹੈ ਤੇ ਪੈਰ ਨੀਵੇਂ ਥਾਂ ਤੇ ਹਨ। ਮੂੰਹ, ਅੱਖੀ, ਨੱਕ, ਕੰਨ, ਹੱਥ ਦੇ ਭਾਰ ਉਚਾਂਦੇ, ਜਿਹੜੀ ਸਾਰੀ ਦੇਹ ਦਾ ਭਾਰ ਚੁੱਕਦੇ ਹਨ ਉਹ ਪੈਰ ਹਨ। ਮਹਾਰਾਜ ਕਹਿੰਦੇ ਸਭ ਚਿਹਨ ਛੱਡ ਪੂਜੀਐਨ ਕੌਣ ਕਰਮ ਕਮਾਂਦੇ। ਅਜਿਹਾ ਕਿਹੜਾ ਕਰਮ ਹੈ ਪੈਰਾਂ ਦਾ ਜਿਨ੍ਹਾਂ ਨੂੰ ਬਾਕੀ ਸਾਰੇ ਹੱਥ ਪੈਰ ਜਿੰਨੇ ਵੀ ਅੰਗ ਹਨ ਉਹਨਾਂ ਨੂੰ ਛੱਡ ਕੇ ਕਿਉਂ ਕਿਹਾ ਜਾਂਦਾ ਹੈ ਗੁਰੂ ਦੇ ਚਰਨਾਂ ਨਾਲ ਗੁਰ ਕੇ ਚਰਨ ਜੀ ਕਾ ਨਿਸਤਾਰਾ, ਮਸਤਕ ਲੱਗੇ ਸਾਧ ਰੇਣ ਵਡ ਭਾਗ ਜਿਨ੍ਹਾਂ ਦੇ। ਕਿਉਂ ਕਿਹਾ ਜਾਂਦਾ ਸਾਧੂ ਦੇ ਚਰਨਾਂ ਦੀ ਧੂੜੀ ਮਿਲ ਜਾਵੇ, ਗੁਰੂ ਦੇ ਚਰਨਾਂ ਦੀ ਧੂੜੀ ਮਿਲ ਜਾਵੇ। ਗੁਰ ਸ਼ਰਣੀ ਸਾਧ ਸੰਗਤੀ ਨਿਤ ਚੱਲ ਚੱਲ ਜਾਂਦੇ। ਮਹਾਰਾਜ ਕਹਿੰਦੇ ਇਹ ਪੈਰਾਂ ਦਾ ਕਰਮ ਹੈ, ਚਰਨ ਚਲੋ ਮਾਰਗ ਗੋਬਿੰਦ। ਗੁਰ ਸ਼ਰਣੀ ਸਾਧ ਸੰਗਤੀ ਨਿਤ ਚੱਲ ਚੱਲ ਜਾਂਦੇ। ਉਹ ਪੈਰ ਪੂਜਣ ਦੇ ਯੋਗ ਹਨ, ਉਹ ਚਰਨ ਪੂਜਣ ਦੇ ਯੋਗ ਹਨ ਜੋ ਨਿਤਾ ਪ੍ਰਤੀ ਸਾਧ ਸੰਗਤ ਵਿੱਚ ਚੱਲ ਕੇ ਜਾਂਦੇ ਹਨ। ਵਤਨ ਪਰ ਉਪਕਾਰ ਨੂੰ ਕਰ ਪਾਰ ਵਸਾਂਦੇ, ਮੇਰੀ ਖੱਲੋਂ ਮੌਜੜੇ ਗੁਰਸਿੱਖ ਹੰਢਾਂਦੇ। ਭਾਈ ਗੁਰਦਾਸ ਜੀ ਫਰਮਾਨ ਕਰਦੇ ਹਨ, ਮੇਰੀ ਖੱਲ ਦੇ ਮੌਜੜੇ ਬਣਾ ਕੇ, ਜੁੱਤੇ ਬਣਾ ਕੇ ਮੈਂ ਉਹ ਸੰਤ ਜਨਾਂ ਅੱਗੇ ਭੇਟ ਕਰ ਦਵਾਂ। ਤੇ ਹੈ ਗੁਰੂ ਦੇ ਚਰਨ ਪਰਸਣ ਦਾ ਉਹਨਾਂ ਨੂੰ ਮੌਕਾ ਮਿਲਦਾ ਹੈ। ਤਿਸ ਜਨ ਕੇ ਪਗ ਨਿਤ ਪੂਜੀਐ, ਤਿਸ ਜਨ ਕੇ ਮੇਰੀ ਜਿੰਦੜੀਏ, ਮੇਰੀ ਜਿੰਦੜੀਏ, ਮੇਰੀ
ਜਿੰਦੜੀਏ ਮੇਰੀ। ਜੋ ਮਾਰਗ ਧਰਮ ਚਲੇ ਸਹਿਰਾ,
ਜੋ ਮਾਰਗ ਧਰਮ ਚਲੇ ਸਹਿਰਾ।
ਜੋ ਮਾਰਗ ਧਰਮ ਚਲੇ ਸਹਿਰਾ।
ਗੁਰੂ ਕਿਰਪਾ ਕਰੇ ਇਹ ਸਾਡਾ ਮਨਾਇਆ ਜੋੜ ਮੇਲਾ, ਕਿਉਂਕਿ ਉਹਨਾਂ ਨੇ ਜੇ ਕਮਾਈਆਂ ਕੀਤੀਆਂ, ਜਿੱਥੇ ਬੈਸ ਬੈਸਨ ਸਾਧ ਜਨ ਸੋ ਥਾਨ ਸੁਹੰਦਾ, ਉਹ ਥਾਂ ਸ਼ੋਭਾ ਵਾਲਾ ਹੋ ਜਾਂਦਾ ਜਿੱਥੇ ਸਾਧੂ ਕੋਈ ਚਰਨ ਪਾ ਦੇਵੇ, ਜਿੱਥੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਆ ਕੇ ਵਿਰਾਜਮਾਨ ਹੋ ਜਾਣ।
ਉਹ ਰੱਬ ਉਹਨਾਂ ਦਾ ਹੈ, ਉਹਨਾਂ ਤੋਂ ਪੁੱਛਣਾ ਚਾਹੀਦਾ ਜੋ ਕਥਾ ਕੀਰਤਨ ਧੁਨਾਂ ਤੋਂ ਮੰਗਲ ਧੁਨ ਪੂਰ ਰਹੀ ਦਿਨ ਰਾਤ, ਜਿਨ੍ਹਾਂ ਕੋਲ ਦਿਨ ਰਾਤ ਉਹੀ ਅਨਹਦ ਧੁਨਾਂ, ਉਹ ਕੀਰਤਨ, ਕਥਾ ਦੀਆਂ ਗੱਲਾਂ, ਗੁਰੂ ਦੀਆਂ ਗੱਲਾਂ ਸੰਤਾਂ ਦੇ ਜੀਵਨ ਵਿੱਚੋਂ ਵੇਖਣ ਨੂੰ ਮਿਲਦੀਆਂ ਹਨ। ਤਾਂ ਬੜੇ ਪਿਆਰ ਨਾਲ ਪੁੱਛਣਾ ਕੀ ਹੈ? ਸੰਤਨ ਕੈ ਸੁਨੀਅਤ ਪ੍ਰਭ ਕੀ ਬਾਤ। ਸੰਤਾਂ ਤੋਂ ਸੁਣਨੀ ਗੱਲ ਕਿਹੜੀ ਸੁਣਨੀ ਹੈ? ਉਹ ਰੱਬ ਦੀ ਗੱਲ ਸੁਣਨੀ ਬੜੇ ਪਿਆਰ ਨਾਲ। ਸੰਤ ਸੁਨੀਅਤ ਪ੍ਰਭ ਕੀ ਬਾਤ, ਸੁਨੀਅਤ ਪ੍ਰਭ ਕੀ ਬਾਤ, ਸੁਨੀਅਤ ਪ੍ਰਭ ਕੀ ਬਾਤ। ਸੰਤਨ ਕੈ ਸੁਨੀਅਤ ਪ੍ਰਭ ਕੀ ਬਾਤ, ਸੁਨੀਅਤ ਪ੍ਰਭ ਕੀ ਬਾਤ। ਕਥਾ ਕੀਰਤਨ ਆਨੰਦ ਮੰਗਲ ਧੁਨ, ਕਥਾ ਕੀਰਤਨ ਆਨੰਦ ਮੰਗਲ ਧੁਨ, ਪੂਰ ਰਹੀ ਦਿਨਸ ਅਰ ਰਾਤ, ਪੂਰ ਰਹੀ ਦਿਨਸ ਅਰ ਰਾਤ। ਸੰਤ ਕੀ ਬਾਤ ਪ੍ਰਭ ਕੀ ਬਾਤ, ਸੁਨੀਅਤ ਪ੍ਰਭ ਕੀ ਬਾਤ। ਕਥਾ ਕੀਰਤਨ ਆਨੰਦ ਮੰਗਲ ਧੁਨ, ਕਥਾ
ਕੀਰਤਨ ਆਨੰਦ ਮੰਗਲ ਧੁਨ,
ਕਥਾ ਕੀਰਤਨ ਆਨੰਦ ਮੰਗਲ ਧੁਨ, ਪੂਰ ਰਹੀ ਹਰ ਰਾਤ। ਸੰਤਨ ਕੇ ਸੁਨੀਅਤ ਪ੍ਰਭ ਕੀ ਬਾਤ, ਸੁਨੀਅਤ ਪ੍ਰਭ ਕੀ ਬਾਤ।
ਕਰ ਕਿਰਪਾ।
ਪਰਮਾਤਮਾ ਦੇ ਭੇਜੇ ਹੁੰਦੇ ਨੇ। ਪਰਮਾਤਮਾ ਵਿੱਚ ਤੇ ਸੰਤਾਂ ਦੇ ਵਿੱਚ ਕੋਈ ਅੰਤਰ ਨਹੀਂ ਹੁੰਦਾ, ਮਗਰ ਉਹ ਸੰਤ ਕਹਿੰਦੇ ਕਰੋੜਾਂ ਵਿੱਚੋਂ ਵਿਰਲੇ ਹੁੰਦੇ। ਰਾਮ ਸੰਤ ਮੇ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲੱਖ ਕਰੋਰੀ। ਇਸ ਕਰਕੇ ਕਹਿੰਦੇ ਪੂਰਨ ਸੰਤ ਨੇ ਜਿਹੜੇ ਸਾਨੂੰ ਉਸ ਮਾਲਕ ਨਾਲ ਜੋੜਦੇ, ਮਾਲਕ ਦਾ ਨਾਮ ਜਪਾਉਂਦੇ ਨੇ, ਕਹਿੰਦੇ ਉਹਨਾਂ ਦੀ ਨਿੰਦਾ ਨਾ ਕਰੋ, ਕਿਉਂਕਿ ਸੰਤ ਤੇ ਰਾਮ ਇੱਕ ਰੂਪ ਨੇ। ਸੰਤ ਪਰਮਾਤਮਾ ਦਾ ਸਰਗੁਣ ਸਰੂਪ ਨੇ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਸੰਤ ਸਾਨੂੰ ਨਾਮ ਜਪਾਉਣ ਦੀ ਸੇਵਾ ਕਰਦੇ ਨੇ। ਗੁਰੂ ਅਰਜਨ ਦੇਵ ਜੀ ਕਹਿੰਦੇ ਤੁਹਾਨੂੰ ਕਿਸੇ ਪੂਰਨ ਸੰਤ ਦਾ ਸੰਗ ਹੋ ਜੇ, ਜੁੜੀ ਹੋਈ ਰੂਹ ਦਾ।
ਜਦੋਂ ਐਸੇ ਸੰਤਾਂ ਦੇ ਅਸੀਂ ਦਰਸ਼ਨ ਕਰਦੇ ਹਾਂ, ਉਹਨਾਂ ਦੇ ਮਸਤਕ ਲੱਗਦੇ ਹਾਂ, ਸਾਡੀ ਉਹਨਾਂ ਨਾਲ ਭੇਟ ਹੁੰਦੀ, ਸਾਡੇ ਸਾਰੇ ਪਾਪ ਖੰਡਨ ਹੋ ਜਾਂਦੇ। ਮਹਾਰਾਜ ਗੁਰਬਾਣੀ ਵਿੱਚ ਫਰਮਾ ਰਹੇ ਨੇ, ਤੂੰ ਨਿਰਵੈਰ ਸੰਤ ਤੇਰੇ ਨਿਰਮਲ, ਤਿਨ ਭੇਟੇ ਸਭ ਉਤਰੇ ਕਲਮਲ। ਉਹਨਾਂ ਦੇ ਦਰਸ਼ਨ ਕਰਦਿਆਂ ਪਾਪ ਖੰਡਨ ਹੋ ਜਾਂਦੇ ਨੇ, ਘਾਲਣਾ ਘਾਲਣ ਦੀ ਲੋੜ ਨਹੀਂ ਪੈਂਦੀ। ਉਹ ਆਪਣੀ ਦ੍ਰਿਸ਼ਟੀ ਦੇ ਨਾਲ ਸਾਡੇ ਪਾਪ ਖੰਡਨ ਕਰ ਦਿੰਦੇ।
ਤੇ ਕਹਿੰਦੇ ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਇਸ ਕਰਕੇ ਸੰਤਾਂ ਦੀ ਮਾਲਕ ਨੇ ਡਿਊਟੀ ਲਾਈ ਇਸ ਲੋਕ ਵਿੱਚ। ਉਹ ਸੰਤ ਮਾਲਕ ਦੇ ਨਾਲ ਜੁੜੇ ਨੇ, ਸਾਡੇ ਵਰਗੇ ਭੁੱਲੇ ਜੀਵਾਂ ਨੂੰ ਸਾਡੇ ਪਿਤਾ ਦੇ ਨਾਲ, ਮੂਲ ਦੇ ਨਾਲ ਜੋੜਦੇ ਨੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਸ ਕਰਕੇ ਸੰਤਾਂ ਨੇ ਆਪਣੇ ਘਰ ਦਾ ਸੁੱਖ ਲੈ ਲਿਆ ਹੁੰਦਾ। ਉਹ ਸਾਨੂੰ ਇਸ ਲੋਕ ਦੇ ਵਿੱਚ ਸੁਖੀ ਹੋਣ ਦਾ ਤਰੀਕਾ ਜੁਗਤ ਬਖਸ਼ਿਸ਼ ਕਰਦੇ ਨੇ। ਸੁਖਮਨੀ ਸਾਹਿਬ ਦੇ ਬਚਨ ਨੇ, ਸਾਜਨ ਸੰਤ ਕਰੋ ਇਹੋ ਕਾਮ, ਆਨ ਤਿਆਗ ਜਪੋ ਹਰ ਨਾਮ, ਸਿਮਰ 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 ਸੁਖ ਪਾਵੋ, ਆਪ ਜਪੋ ਅਵਰੇ ਨਾਮ ਜਪਾਵੋ। ਕਿਉਂਕਿ ਸੰਤਾਂ ਨੇ ਸਾਨੂੰ ਨਾਮ ਜਪਾ ਕੇ ਮੁਕਤ ਕਰਨਾ ਹੁੰਦਾ। ਮੁਕਤ ਉਹ ਕਰ ਸਕਦਾ ਜਿਹੜਾ ਖੁਦ ਮੁਕਤ ਹੈ। ਸੁਖਮਨੀ ਸਾਹਿਬ ਦੀ ਅਖੀਰਲੀ ਅਸ਼ਟਪਦੀ ਹੈ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜਿਹੜਾ ਆਪ ਮੁਕਤ ਹੈ। ਇਸ ਕਰਕੇ ਸੰਤ ਨਾਮ ਜਪਾਉਂਦੇ ਨੇ, ਮਾਲਕ ਉਹਨਾਂ ਨੂੰ ਮੁਕਤ ਕਰੀ ਜਾਂਦਾ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ, ਉਹ ਨਾਮ ਜਪਾਵੇ। ਇਸ ਕਰਕੇ ਰਾਤ ਨੂੰ ਅਸੀਂ ਕੀਰਤਨ ਸੋਹਲੇ ਦੀ ਬਾਣੀ ਪੜ੍ਹਦੇ ਹਾਂ ਸੌਣ ਤੋਂ ਪਹਿਲਾਂ। ਉਹਦੇ ਵਿੱਚ ਸਾਨੂੰ ਗਿਆਨ ਕਰਾਇਆ ਗਿਆ। ਗੁਰੂ ਵੇਖੋ ਸਾਨੂੰ ਬੇਨਤੀ ਕਰ ਰਿਹਾ।